ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ life farming ਚੈਨਲ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਉਸ ਰੁੱਖ ਦੀ ਜਿਹਦੀ ਕਿ ਤੁਸੀਂ ਇੱਕ ਕਹਾਵਤ ਜਾਂ ਇੱਕ ਮੁਹਾਵਰਾ ਸੁਣਿਆ ਹੋਊਗਾ, ਜਿਹਦਾ ਕਿ ਬਹੁਤ ਹੀ ਜ਼ਿਆਦਾ ਫੇਮਸ ਵਾ, ਕਿ ਯਾਰੀ ਜੱਟ ਦੀ ਤੂਤ ਦਾ ਮੋਸਾ ਕਦੋਂ ਨਾ ਵਿਚਾਲੋਂ ਟੁੱਟਦੀ। ਇਹਦੇ ਉੱਤੇ ਗੀਤ ਵੀ ਬਹੁਤ ਸੋਹਣੇ ਆਏ ਆਏ ਆ ਜੀ। ਤੇ ਇਹ ਉਹੀ ਰੁੱਖ ਆ, ਤੁਸੀਂ ਵੇਖ ਸਕਦੇ ਹੋ ਕਿ ਇਹਦੀਆਂ ਟਹਿਣੀਆਂ ਬਹੁਤ ਮਜ਼ਬੂਤ ਹੁੰਦੀਆਂ ਨੇ, ਤਾਂ ਤਾਂ ਹਰ ਇੱਕ ਚੀਜ਼ ਇਹ ਤੋਂ ਬਣਦੀ ਹੈ, ਟੋਕਰੇ ਤੋਂ ਲੈ ਕੇ ਤੇ ਹੋਰ ਵੀ ਕਈ ਚੀਜ਼ਾਂ ਜਿਹਦੀਆਂ ਕਿ ਟੁੱਟਦੀਆਂ ਨਹੀਂ, ਸਦਾ ਹੀ ਬਹਾਰ ਰਹਿੰਦੀਆਂ ਨੇ। ਤੇ ਅੱਜ ਉਸ ਰੁੱਖ ਦੀ ਗੱਲ ਕਰਾਂਗੇ ਜਿਹਨੂੰ ਤੂਤ ਕਹਿ ਦਿੰਦੇ ਨੇ ਪੰਜਾਬੀ ਦੇ ਵਿੱਚ, ਤੇ ਉਹਨੂੰ ਫਲ ਵੀ ਲੱਗਾ ਜੀ। ਤੇ ਬਚਪਨ ਵਿੱਚ ਬਹੁਤ ਖਾਧੀਆਂ ਸੀ, ਤੇ ਇਸ ਵਾਰ ਬੰਬੀ ਤੇ ਆਏ ਆ ਆਏ ਸੀ ਤੇ ਇਸ ਵਾਰ ਫਿਰ ਫਲ ਲੱਗਾ ਜੀ। ਵੇਖ ਕੇ ਬਚਪਨ ਦੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਜੀ। ਤਾਂ ਤੁਸੀਂ ਵੇਖ ਸਕਦੇ ਹੋ ਇਹਨੂੰ ਗੋਲਾਂ ਲੱਗੀਆਂ ਜੀ, ਤੇ ਗੋਲਾਂ ਵੀ ਬਹੁਤ ਮੋਟੀਆਂ, ਜਿਵੇਂ ਕਿ ਜਾਮ ਨੂੰ ਲੱਗੇ ਹੁੰਦੇ ਨੇ। ਤਾਂ ਬਹੁਤ ਹੀ ਜ਼ਿਆਦਾ ਮਿੱਠੀਆਂ ਨੇ, ਤੇ ਕਿੰਨੇ ਕਿੰਨੇ ਬਚਪਨ ਵਿੱਚ ਇਹ ਖਾਧੀਆਂ ਨੇ, ਤਾਂ ਤੁਸੀਂ ਦੱਸ ਸਕਦੇ ਹੋ ਕਮੈਂਟਾਂ ਦੇ ਵਿੱਚ। ਸੋ ਇਹ ਰੁੱਖ ਦੇ ਨਾਲ ਨਾਲ ਟਹਿਣੀਆਂ ਮਤਲਬ ਕਹਿੰਦੇ ਮਜ਼ਬੂਤ ਵੀ, ਪਰ ਫਲ ਵੀ ਬਹੁਤ ਦਿੰਦਾ ਵਾ, ਇਹ ਸੋਹਣਾ ਦਿੰਦਾ ਵਾ ਤੇ ਬਹੁਤ ਹੀ ਲੋਕ ਖਾਂਦੇ ਨੇ। ਤੇ ਬਾਜ਼ਾਰਾਂ ਵਿੱਚ ਕਈ ਵਾਰ ਵਿਕਣ ਵੀ ਆਉਂਦਾ ਵਾ। ਸਾਡੇ ਪੰਜਾਬ ਦੇ ਵਿੱਚ ਤਾਂ ਘੱਟ ਹੀ ਘੱਟ ਵਿਕਦਾ, ਪਰ ਬਾਹਰ ਬਹੁਤ ਸਟੇਟਾਂ ਵਿੱਚ ਵਿਕਦਾ ਵਾ, ਰੇਹੜੀਆਂ ਦੇ ਉੱਤੇ ਲੱਗਾ ਹੁੰਦਾ ਵਾ। ਸੋ ਇਹ ਬਹੁਤੇ ਕਿਸਾਨ ਖਾਂਦੇ ਨਹੀਂ ਵੀਰ, ਤੇ ਆਪਾਂ ਨੇ ਬਚਪਨ ਵਿੱਚ ਬਹੁਤ ਹੀ ਖਾਧੀਆਂ ਨੇ, ਬਹੁਤ ਹੀ ਜ਼ਿਆਦਾ ਟੇਸਟ ਹੁੰਦੀਆਂ ਨੇ। ਤੇ ਆਹ ਤੁਸੀਂ ਵੇਖ ਸਕਦੇ ਹੋ, ਇਹਨੂੰ ਗੋਲਾਂ ਕਹਿ ਦਿੰਦੇ ਜੀ, ਗੋਲ ਲੱਗੀ ਏ ਤੇ ਬਹੁਤ ਹੀ ਜ਼ਿਆਦਾ ਲੱਗੀ ਏ। ਸੋ ਕਿਉਂਕਿ ਇਸ ਵਾਰ ਜਿਵੇਂ ਇੱਕ ਹੋਰ ਵੀ ਹੋਏ, ਅਮਰੂਦ ਵੀ ਲੱਗੇ ਸੀ ਤੇ ਹੋਰ ਵੀ ਅੰਬ ਦਾ ਬੂਰ ਪਿਆ ਤੇ ਬਹੁਤ ਹੀ ਜ਼ਿਆਦਾ ਲੈ ਪਿਆ ਵਾ, ਤੇ ਕਣਕਾਂ ਦਾ ਵੀ ਝਾੜ ਕਹਿੰਦੇ ਇਸ ਵਾਰ ਬਹੁਤ ਸੋਹਣਾ ਨਿਕਲੇਗਾ। ਤੇ ਇਹਨੂੰ ਵੀ, ਤੂਤ ਨੂੰ ਵੀ ਗੋਲਾਂ ਬਹੁਤ ਹੀ ਜ਼ਿਆਦਾ ਲੱਗੀਆਂ ਤੇ ਬਹੁਤ ਹੀ ਜ਼ਿਆਦਾ ਮੋਟੀਆਂ ਲੱਗੀਆਂ ਨੇ, ਤਾਂ ਤੁਸੀਂ ਵੇਖ ਸਕਦੇ ਹੋ। ਸੋ ਇਹ ਬੰਬੀ ਤੇ ਆਏ ਹਾਂ ਤੇ ਤੂਤ ਦਾ ਲੱਗਾ ਸੀ ਦਰਖਤ। ਤਾਂ ਉਹ ਤਾਂ ਕਹਾਵਤ ਤੁਸੀਂ ਫੇਰ ਸੁਣੀ ਹੋਏਗੀ, ਗਾਣਾ ਵੀ ਸੁਣਿਆ ਹੋਵੇਗਾ, ਯਾਰੀ ਜੱਟ ਦੀ ਤੂਤ ਦਾ ਮੋਸਾ ਕਦੋਂ ਨਾ ਵਿਚਾਲਿਓ ਟੁੱਟਦੀ। ਤੇ ਉਹਦੇ ਨਾਲ ਇੱਕ ਫਲ ਵੀ ਲੱਗਦਾ ਜੇ। ਤਾਂ ਕਿਹਨੂੰ ਕਿਹਨੂੰ ਪਤਾ ਸੀ ਲੱਗਦਾ ਜੀ, ਕਿੰਨੇ ਕਿੰਨੇ ਖਾਧੀਆਂ ਨੇ, ਤਾਂ ਤੁਸੀਂ ਕਮੈਂਟਾਂ ਵਿੱਚ ਦੱਸ ਸਕਦੇ ਹੋ। ਤਾਂ ਆਪਾਂ ਨੇ ਬਚਪਨ ਵਿੱਚ ਬਹੁਤ ਖਾਧੀਆਂ ਜੇ ਤੇ ਹੁਣ ਵੀ ਖਾਣ ਡੇ ਜੇ, ਤੇ ਕੁਝ ਫਿਰ ਤੋੜ ਕੇ ਘਰ ਤੇ ਘਰ ਵੀ ਖੜਾਂਗੇ ਤੇ ਕੁਝ ਨਿਆਣੇ ਤੇ ਘਰ ਦੇ ਵੀ ਖਾਣਗੇ। ਤਾਂ ਤੁਸੀਂ ਵੇਖ ਸਕਦੇ ਗੋਲਾਂ ਜੀ ਗੋਲਾਂ। ਫਿਰ ਤੁਹਾਨੂੰ ਡਹਿਣੀ ਇੱਕ ਲਾਗੇ ਕਰਕੇ ਦਿਖਾ ਦਿੰਦਾ। ਤਾਂ ਚੈੱਕ ਕਰੋ ਜੀ ਆ ਗੋਲਾਂ, ਤੇ ਵਿੱਚ ਕਈ ਲਾਲ ਵੀ ਹੈਗੀਆਂ ਨੇ, ਉਹ ਵੀ ਹੌਲੀ ਹੌਲੀ ਪੱਕ ਜਾਣਗੀਆਂ। ਤਾਂ ਸਾਈਜ਼ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਮੋਟਾ ਵਾ ਇਹਨਾਂ ਦਾ, ਤਾਂ ਲੱਗੀਆਂ ਵੀ ਬਹੁਤ ਜ਼ਿਆਦਾ ਨੇ। ਆਹ ਡਹਿਣੀ ਏ, ਡਹਿਣੀ ਦੇ ਪੱਤੇ ਤੇ ਲੱਗੇ, ਪੱਤੇ ਉੱਤਲੇ ਨੇ ਤੇ ਵਿੱਚ ਡਹਿਣੀ ਦੇ ਨਾਲ ਯਾਨੀ ਕਿ ਕੱਸ ਜੀ ਕਹਿ ਦਿੰਦੇ ਨੇ, ਕੱਸ ਦੇ ਵਿੱਚ ਗੋਲਾਂ ਲੱਗੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਤੇ ਕਿੰਨੇ ਕਿੰਨੇ ਬਚਪਨ ਵਿੱਚ ਇਹ ਗੋਲਾਂ ਖਾਧੀਆਂ ਨੇ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਤੇ ਬਹੁਤ ਹੀ ਜ਼ਿਆਦਾ ਸਵਾਦ ਹੁੰਦੀਆਂ ਨੇ, ਮਿੱਠੀਆਂ ਹੁੰਦੀਆਂ ਨੇ। ਤਾਂ ਆਪਾਂ ਦੇ ਅੱਜ ਤੋੜ ਕੇ ਕਾਫੀ ਖੜਾਂਗੇ, ਜਿਵੇਂ ਜਾਮਣ ਹੁੰਦੇ ਨੇ ਉਦਾਂ ਹੀ ਜੀ ਇਹ ਲੱਗਦੀਆਂ ਨੇ, ਤਾਂ ਤੁਸੀਂ ਵੇਖ ਸਕਦੇ ਹੋ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ ਜੀ। ਧੰਨਵਾਦ ਤੁਹਾਡਾ ਵੀਡੀਓ ਵੇਖਣ ਦੇ ਲਈ।